ਹਾਈ ਕਮਾਂਡ ਬਲੀਦਾਨ ਜ਼ਰੂਰ ਵੇਖੂਗੀ। ਇਹ ਬਲੀਦਾਨ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਕਿਉਂ ਨਹੀਂ ਨਜ਼ਰ ਆ ਰਿਹਾ?
ਪਿੱਛੇ ਜਿਹੇ ਆਪਰੇਸ਼ਨ ਕਰਾ ਕੇ ਆਏ ਅੱਖਾਂ ਦਾ, ਨਜ਼ਰ ਤਾਂ ਆਉਂਦਾ ਹੀ ਹੋਏਗਾ।
ਹੂੰ
ਉਹ ਤਾਂ ਇਹ ਸਵਾਲ ਤਾਂ ਤੁਸੀਂ ਉਹਨਾਂ ਨੂੰ ਪੁੱਛੋ।
ਹੂੰ
ਚੰਨੀ ਸਾਹਿਬ ਦਾ ਜਲੰਧਰ 'ਚ ਕੀ ਲੈਣਾ ਦੇਣਾ? ਜਲੰਧਰ ਦੇ ਲੋਕ ਕੋਈ ਐਸਾ ਨੁਮਾਇੰਦਾ ਕਦੀ ਵੀ ਸਵੀਕਾਰ ਨਹੀਂ ਕਰਨਗੇ ਜਿਹੜਾ ਕਿਰਾਏ ਦੀ ਕੋਠੀ ਜਾਂ ਆਪਣੀ ਯਾਰ ਦੋਸਤ ਦੀ ਕੋਠੀ ਜਾ ਕੇ ਇਲੈਕਸ਼ਨ ਲੜੇ। ਔਰ ਯਾਰ ਦੋਸਤ ਵੀ ਕੌਣ ਹੈ? ਜਿਹੜਾ ਕਾਂਗਰਸ ਪਾਰਟੀ ਦੇ ਖਿਲਾਫ ਵਿਧਾਨ ਸਭਾ ਇਲੈਕਸ਼ਨ ਲੜਿਆ ਹੋਵੇ।
ਕੌਣ ਹੈ ਉਹ ਯਾਰ ਦੋਸਤ, ਕੌਣ ਹੈ, ਨਾਮ ਦੱਸ ਸਕਦੇ ਹੋ?
ਕੀ ਚੰਨੀ ਸਾਹਿਬ ਕਹਿੰਦੇ ਮੈਂ ਬੱਕਰੀਆਂ ਚੋਂਦਾ ਹਾਂ, ਮੈਂ ਉਹ ਗੁੱਲੀ ਡੰਡਾ ਖੇਡਦਾ ਹਾਂ, ਮੈਂ ਪਤੰਗ ਉਡਾਉਂਦਾ ਹਾਂ।
ਹੂੰ ਹੂੰ ਜੀ।
ਮੈਨੂੰ ਹੁਣ ਲੱਗਦਾ ਨਹੀਂ ਵੀ ਜਲੰਧਰ ਵਾਲੇ ਇਹਨਾਂ ਗੱਲਾਂ ਤੋਂ ਪ੍ਰਭਾਵਿਤ ਹੋਣਗੇ। ਭਾਈ ਸਾਹਿਬ, ਜੇ ਦਲਿਤ ਫੈਕਟਰ ਚੱਲਦਾ ਚੰਨੀ ਜੀ ਦਾ, ਕੋਈ ਚੰਨੀ ਫੈਕਟਰ ਚੱਲਦਾ ਤਾਂ ਚੰਨੀ ਆਪ ਨਾ ਜਿੱਤ ਜਾਂਦੇ। ਮੁੱਖ ਮੰਤਰੀ ਰਹੇ ਨੇ, ਚਮਕੌਰ ਸਾਹਿਬ ਦਾ ਕੇਕ ਨਹੀਂ ਦਿਸਿਆ ਉੱਥੇ ਕੋਈ।
ਕੀ ਲੱਗਦਾ ਚਰਨਜੀਤ ਸਿੰਘ ਚੰਨੀ ਹੋਣੀ ਜਲੰਧਰ ਆ ਕੇ ਸੇਵਾ ਕਰਨਾ ਚਾਹੁੰਦੇ ਨੇ ਲੋਕਾਂ ਦੀ?
ਚੰਨੀ ਜੀ ਐਕਚੁਅਲੀ ਦੁਆਬੇ ਦੇ ਹੈ ਨਹੀਂ ਗੇ, ਉਹਨਾਂ ਨੂੰ ਦੁਆਬੇ ਦਾ ਕਲਚਰ ਨਹੀਂ ਪਤਾ। ਸਭ ਤੋਂ ਪਹਿਲਾਂ ਤਾਂ ਜਿਹੜਾ ਉਹਨਾਂ ਦਾ ਲੋਸਟ ਗਰਾਊਂਡ ਹੈ, ਜਿੱਥੋਂ ਮੁੱਖ ਮੰਤਰੀ ਹੁੰਦੇ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਹਾਰੇ ਨੇ, ਪਹਿਲਾਂ ਉੱਥੇ ਝੰਡਾ ਗੱਡਣ, ਫਿਰ ਸਾਰੀ ਦੁਨੀਆ ਪਈ ਹੈ ਉਹਨਾਂ ਵਾਸਤੇ।
ਜੀ, ਹੂੰ
ਚੰਨੀ ਜੀ ਤਾਂ ਅਕਸਰ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਜਾਂਦੇ ਰਹਿੰਦੇ ਨੇ।
ਹੂੰ ਰਵਿੰਦਰ ਕੋਟਲੀ ਹੋਣੀ ਵੀ ਪਿੱਛੇ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆਏ, ਕੋਟਲੀ ਉਹਨਾਂ ਦੇ ਨਾਅਰੇ ਸੀਗੇ।
ਹਾਂ, ਔਰ ਕਾਂਗਰਸ ਪਾਰਟੀ ਵਿੱਚ ਕਿਸੇ ਵੀ ਕਨਸਟੀਚੁਐਂਸੀ ਦਾ ਕੇਕ ਤੇ ਨਾਂ ਲਿਖਣ ਨਾਲ ਉਹ ਕਨਸਟੀਚੁਐਂਸੀ ਦੀ ਟਿਕਟ ਨਹੀਂ ਮਿਲਦੀ। ਚੰਨੀ ਸਾਹਿਬ ਸੁਣ ਰਹੇ ਨੇ ਜਾਂ ਸੁਣਨਗੇ ਜਾਂ ਕੋਈ ਉਹਨਾਂ ਨੂੰ ਲਿੰਕ ਭੇਜੇਗਾ, ਉਹਨਾਂ ਨੂੰ ਬਹੁਤ ਬਹੁਤ ਜਨਮ ਦਿਨ ਦੀ ਵਧਾਈ ਦਿੰਦਾ ਹੈ।
ਹੂੰ ਹੂੰ
ਔਰ ਚਮਕੌਰ ਸਾਹਿਬ ਵਾਲਿਆਂ ਨੂੰ ਵੀ ਅਪੀਲ ਕਰਦਾ ਹੈ ਕਿ ਚੰਨੀ ਸਾਹਿਬ ਦਾ ਜਿਹੜਾ ਕੇਕ ਹੈ ਉਹ ਚਮਕੌਰ ਸਾਹਿਬ ਵਾਲੇ ਵੀ ਆ ਕੇ ਕਟਾਉਣ। ਇੰਨੀ ਦੂਰੋਂ ਆਇਆ ਕੇਕ ਕਈ ਵਾਰੀ ਖੱਟਾ ਹੋ ਜਾਂਦਾ ਹੈ।
ਤਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਅੱਜ ਆਪਣਾ ਜਨਮ ਦਿਨ ਮਨਾਇਆ ਹੈ। ਜਨਮ ਦਿਨ ਦਾ ਜੋ ਕੇਕ ਕੱਟਿਆ, ਉਸ ਦੇ ਉੱਤੇ ਜੋ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ, ਉਸ ਨੇ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ। ਕੇਕ ਦੇ ਉੱਤੇ ਲਿਖਿਆ ਹੋਇਆ ਹੈ ਸਾਡਾ ਚੰਨੀ ਜਲੰਧਰ, ਔਰ ਨਾਲ ਹੀ ਨਾਰੇ ਤੱਕ ਲੱਗੇ ਨੇ ਸਾਡਾ ਚੰਨੀ ਵਿੱਚ ਜਲੰਧਰ। ਤੱਕ ਕੀ ਚੰਨੀ ਜਲੰਧਰ ਲੋਕ ਸਭਾ ਸੀਟ ਤੋਂ ਚੋਣ ਲੜਨ ਜਾ ਰਹੇ ਨੇ? ਇਸੇ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਵਿਕਰਮਜੀਤ ਸਿੰਘ ਚੌਧਰੀ ਹੋਣੀ ਮੌਜੂਦ ਨੇ। ਵਿਕਰਮ ਜੀ, ਬਹੁਤ ਬਹੁਤ ਸਵਾਗਤ ਹੈ pro punjab tv ਤੇ।
ਹਾਂ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਵਧਾਈਆਂ ਦਿੱਤੀਆਂ ਤੁਸੀਂ ਚਰਨਜੀਤ ਸਿੰਘ ਚੰਨੀ ਨੂੰ, ਅੱਜ ਬਰਥਡੇ ਸੀ ਉਹਨਾਂ ਦਾ।
ਨਹੀਂ, ਤੁਹਾਡੇ ਰਾਹੀਂ ਦੇਣਾ ਜੀ, ਬਹੁਤ ਬਹੁਤ ਵਧਾਈਆਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ।
ਹੂੰ
ਔਰ ਸਾਡੇ ਜਲੰਧਰੋਂ ਤਾਂ ਉਹਨਾਂ ਨੂੰ ਕੇਕ ਵੀ ਗਿਆ ਹੈ, ਪਰ ਮੁੱਖ ਮੰਤਰੀ ਰਹੇ ਨੇ, ਚਮਕੌਰ ਸਾਹਿਬ ਦਾ ਕੇਕ ਨਹੀਂ ਦਿਸਿਆ ਉੱਥੇ ਕੋਈ।
ਹੂੰ ਮੈਂ ਇਹੀ ਪੁੱਛਣਾ ਸੀ, ਅਕਸਰ ਅਸੀਂ ਦੇਖਦੇ ਹਾਂ ਬਰਥਡੇ ਦੇ ਉੱਤੇ ਹੈਪੀ ਬਰਥਡੇ ਲਿਖਿਆ ਹੁੰਦਾ ਹੈ ਜਾਂ ਫਿਰ ਫਾਰਮਰ ਸੀਐਮ ਵੀ ਲਿਖਿਆ ਜਾ ਸਕਦਾ ਸੀ, ਚੰਨੀ ਸਾਹਿਬ ਵੀ ਲਿਖਿਆ ਜਾ ਸਕਦਾ ਸੀ। ਇਹ ਜਲੰਧਰ ਕਨੈਕਸ਼ਨ, ਜਲੰਧਰ ਕੇਕ ਸਮਝ ਨਹੀਂ ਆਇਆ ਸਾਨੂੰ।
ਜਲੰਧਰ ਵਾਲੇ ਜੀ ਸੇਵਾ ਬਹੁਤ ਕਰਦੇ ਨੇ।
ਜੀ।
ਜਲੰਧਰ ਵਾਲਿਆਂ ਦੀ ਟ੍ਰੈਡੀਸ਼ਨ ਹੈ, ਸਾਡੀ ਖੁਦ, ਸਾਡੀ ਤਾਂ ਆਪ ਪਰਿਵਾਰ ਦੀ ਟ੍ਰੈਡੀਸ਼ਨ ਹੈ, ਸਾਡਾ ਕੋਈ ਮਹਿਮਾਨ ਆਵੇ ਅਸੀਂ ਬੜੀ ਸੇਵਾ ਕਰਦੇ ਨੇ।
ਹੂੰ ਹੂੰ
ਔਰ ਕੇਕ ਆਪਣਾ ਜਲੰਧਰੋਂ ਉਹਨਾਂ ਵਾਸਤੇ ਗਿਆ ਹੈ, ਉਹ ਕੇਕ ਖਾਣ ਔਰ ਜਿਹੜਾ ਉਹਨਾਂ ਦਾ ਇਲਾਕਾ ਹੈ ਉਸ ਦੀ ਸੇਵਾ ਕਰਨ।
ਜੀ,
ਮਨੀਸ਼ ਤਿਵਾਰੀ ਜੀ ਉਹਨਾਂ ਦੇ ਐਮਪੀ ਨੇ, ਉਹਨਾਂ ਦੀ ਕੈਂਪੇਨ ਵਗੈਰਾ ਕਰਨ।
ਪਰ ਕੀ ਲੱਗਦਾ ਚਰਨਜੀਤ ਸਿੰਘ ਚੰਨੀ ਹੋਣੀ ਜਲੰਧਰ ਆ ਕੇ ਸੇਵਾ ਕਰਨਾ ਚਾਹੁੰਦੇ ਨੇ ਲੋਕਾਂ ਦੀ? ਔਰ ਜਿਵੇਂ ਤੁਸੀਂ ਕਿਹਾ ਕਿ ਅਸੀਂ ਤਾਂ ਸੇਵਾ ਹੀ ਬਹੁਤ ਕਰਦੇ ਹਾਂ, ਤਾਂ ਜੇ ਚੰਨੀ ਹੋਣੀ ਜਲੰਧਰ ਆਉਣਗੇ ਤਾਂ ਕੀ ਦੁਬਾਰਾ ਸੇਵਾ ਤੁਹਾਡੇ ਵੱਲੋਂ ਵੀ ਕੀਤੀ ਜਾਊਗੀ?
ਚੰਨੀ ਜੀ ਐਕਚੁਅਲੀ ਦੁਆਬੇ ਦੇ ਹੈ ਨਹੀਂ ਗੇ, ਉਹਨਾਂ ਨੂੰ ਦੁਆਬੇ ਦਾ ਕਲਚਰ ਨਹੀਂ ਪਤਾ। ਚੰਨੀ ਜੀ ਦਾ ਤਾਂ ਪੰਜਾਬ ਦੇ ਵਿੱਚ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਐਡਾ ਵੱਡਾ ਕਾਂਗਰਸ ਪਾਰਟੀ ਨੇ ਦਿੱਤਾ
ਜੀ।
ਮੇਰੀ ਤਾਂ ਅੱਗੇ ਵੀ ਉਹਨਾਂ ਨੂੰ ਆਹੀ ਰਾਏ ਸੀਗੀ ਕਿ ਸਭ ਤੋਂ ਪਹਿਲਾਂ ਤਾਂ ਜਿਹੜੇ ਲੋਕਾਂ ਨੇ ਉਹਨਾਂ ਨੂੰ ਵਿਧਾਇਕ ਬਣਾਇਆ ਸੀ ਬਤੌਰ ਇੰਡੀਪੈਂਡੈਂਟ ਔਰ ਉਸੇ ਜਗ੍ਹਾ ਤੋਂ ਮੁੱਖ ਮੰਤਰੀ ਹੁੰਦੇ ਹੋਏ ਉਹ ਉਹਨਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਖੋ ਗਏ। ਉਹਨਾਂ ਨੂੰ ਮੇਰੀ ਤਾਂ ਐਜ਼ ਅ ਯੰਗਰ ਬ੍ਰਦਰ ਇਹੀ ਰਾਏ ਹੈ ਕਿ ਸਭ ਤੋਂ ਪਹਿਲਾਂ ਤਾਂ ਜਿਹੜਾ ਉਹਨਾਂ ਦਾ ਲੋਸਟ ਗਰਾਊਂਡ ਹੈ ਜਿੱਥੋਂ ਮੁੱਖ ਮੰਤਰੀ ਹੁੰਦੇ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਹਾਰੇ ਨੇ, ਪਹਿਲਾਂ ਉੱਥੇ ਝੰਡਾ ਗੱਡਣ, ਫਿਰ ਸਾਰੀ ਦੁਨੀਆ ਪਈ ਹੈ ਉਹਨਾਂ ਵਾਸਤੇ।
ਜੀ,
ਚੰਨੀ ਜੀ ਤਾਂ ਅਕਸਰ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਜਾਂਦੇ ਰਹਿੰਦੇ ਨੇ।
ਤਾਂ ਕੀ ਸਮਝਿਆ ਕੀ ਜਾਵੇ ਵਿਕਰਮ ਜੀ, ਹਾਲਾਂਕਿ ਤੁਸੀਂ ਤੁਹਾਡਾ ਪਰਿਵਾਰ ਕਹਿ ਰਿਹਾ ਹੈ ਦਾਅਵੇਦਾਰੀ ਤੁਹਾਡੇ ਪਰਿਵਾਰ ਦੀ ਪਹਿਲਾਂ ਇਸ ਸੀਟ ਦੇ ਉੱਤੇ ਹੈ, ਔਰ ਕੀ ਲੱਗਦਾ ਕਿ ਹਾਈ ਕਮਾਂਡ ਤੁਹਾਡੇ ਉੱਤੇ ਹੀ ਭਰੋਸਾ ਜਤਾਊਗੀ ਔਰ ਜਿਸ ਤਰੀਕੇ ਦੇ ਨਾਲ ਚਰਨਜੀਤ ਸਿੰਘ ਚੰਨੀ ਜੋ ਦਾਅਵੇਦਾਰੀ ਠੋਕ ਰਹੇ ਨੇ, ਹਾਈ ਕਮਾਂਡ ਇਸ ਦੇ ਵੱਲ ਧਿਆਨ ਦੇਗੀ ਕਿ ਨਹੀਂ ਦੇਗੀ?
ਨਹੀਂ, ਮੈਨੂੰ ਤਾਂ ਪਤਾ ਨਹੀਂ ਕਿੱਥੇ ਦਾਅਵੇਦਾਰੀ ਠੋਕ ਰਹੇ ਨੇ, ਕਿਉਂਕਿ ਮੈਨੂੰ ਤਾਂ ਇੱਕ ਅੱਧੀ ਵਾਰੀ ਮਿਲੇ ਤਾਂ ਮੈਨੂੰ ਤਾਂ ਆਹੀ ਆਖਿਆ ਕਿ ਮੈਂ ਜਲੰਧਰ ਜੁਲੰਧਰ ਮੇਰਾ ਕੋਈ ਇੰਟਰਸਟ ਨਹੀਂ ਹੈ, ਮੈਂ ਤਾਂ ਚਮਕੌਰ ਦੀ ਧਰਤੀ ਜਿੱਥੋਂ ਹਾਰਿਆ ਉੱਥੇ ਦੁਬਾਰਾ ਜਿੱਤਣਾ ਹੈ। ਹੁਣ ਇਹ ਹਾਈ ਕਮਾਂਡ ਨੇ ਡਿਸਾਈਡ ਕਰਨਾ ਹੈ ਕਿ ਇੱਕ ਮੁੱਖ ਮੰਤਰੀ ਸਾਹਿਬ ਸਾਡੇ ਸਾਬਕਾ ਜਿਹੜੇ ਮੁੱਖ ਮੰਤਰੀ ਹੁੰਦੇ ਹੋਏ ਆਪਣਾ ਇੱਕ ਸੀਟ ਹਾਰ ਜਾਣ, ਦੂਸਰੀ ਸੀਟ ਤੋਂ ਉਹਨਾਂ ਦੀ ਜ਼ਮਾਨਤ ਜ਼ਬਤ ਹੋ ਜਾਏ। ਹੁਣ ਇਹ ਹਾਈ ਕਮਾਂਡ ਨੇ ਡਿਸੀਜਨ ਲੈਣਾ ਹੈ ਕਿ ਉਹ ਜਿਹੜੇ ਬਸ ਖੋ ਗਏ ਉਹ ਹੁਣ ਜਲੰਧਰ ਆ ਕੇ ਕੀ ਭਾਲਦੇ ਨੇ।
ਔਰ ਤੁਹਾਡੇ ਹੀ ਸਾਥੀ ਕੋਟਲੀ ਹੋਣੀ, ਸੁਖਵਿੰਦਰ ਕੋਟਲੀ ਹੋਣੀ ਵੀ ਪਿੱਛੇ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆਏ, ਕੋਟਲੀ ਉਹਨਾਂ ਦੇ ਨਾਅਰੇ ਸੀਗੇ।
ਕੋਟਲੀ ਸਾਹਿਬ ਮੇਰੇ ਬੜੇ ਅਜ਼ੀਜ਼ ਸਾਥੀ ਨੇ ਔਰ ਜਦੋਂ ਆ ਪਿੱਛੇ ਜਿਹਾ ਵਿਧਾਨ ਸਭਾ 'ਚ ਉਹਨਾਂ ਦੇ ਨਾਲ ਬਦਸਲੂਕੀ ਹੋਈ, I was the first one to back behind him. ਔਰ ਹਜੇ ਬੜਾ ਘੱਟ ਸਮਾਂ ਹੋਇਆ ਉਹਨਾਂ ਨੂੰ ਕਾਂਗਰਸ ਪਾਰਟੀ ਚ ਆਏ, 2 ਸਾਲ ਹੋਏ ਨੇ ਹਜੇ ਕਾਂਗਰਸ ਕਲਚਰ ਜਾਣਦੇ ਨਹੀਂ ਹੈ ਉਹ।
ਜੀ,
ਔਰ ਕਾਂਗਰਸ ਪਾਰਟੀ ਵਿੱਚ ਕਿਸੇ ਵੀ ਕਨਸਟੀਚੁਐਂਸੀ ਦਾ ਕੇਕ ਤੇ ਨਾਂ ਲਿਖਣ ਨਾਲ ਉਹ ਕਨਸਟੀਚੁਐਂਸੀ ਦੀ ਟਿਕਟ ਨਹੀਂ ਮਿਲਦੀ।
ਸ਼ਾਇਦ ਉਹ ਪਿਛਲੀ ਜਿਹੜੀ BSP party ਜਿਹਦੇ ਚ ਉਹਨਾਂ ਨੇ ਲੰਬਾ ਅਰਸਾ ਕੰਮ ਕੀਤਾ, ਸ਼ਾਇਦ ਉਸ ਪਾਰਟੀ 'ਚ ਕਲਚਰ ਹੋਵੇ।
ਜੀ।
ਕਾਂਗਰਸ ਪਾਰਟੀ ਦੀ ਤਾਂ ਇੱਕ ਪ੍ਰੋਪਰ, ਤੁਹਾਨੂੰ ਪਤਾ, ਪੂਰਾ ਇੱਕ ਢਾਂਚਾ ਹੈ। ਹੁਣ ਸਕਰੀਨਿੰਗ ਕਮੇਟੀ, ਸਕਰੀਨਿੰਗ ਕਮੇਟੀ ਤੋਂ ਬਾਅਦ CEC।
Vikram ਜੀ, ਹਾਈ ਕਮਾਂਡ, ਹਾਲਾਂਕਿ ਦੇਖੋ ਦੋਵੇਂ ਪਾਸੇ ਪੋਸਿਬਿਲਿਟੀਜ਼ ਹੈ, ਤੁਹਾਡੇ ਵਾਲੇ ਪਾਸੇ ਵੀ ਆ ਸਕਦੀ ਹੈ ਔਰ ਚਰਨਜੀਤ ਸਿੰਘ ਚੰਨੀ ਵਾਲੇ ਪਾਸੇ ਵੀ ਆ ਸਕਦੀ ਹੈ, ਕਿਉਂਕਿ ਚਰਨਜੀਤ ਸਿੰਘ ਚੰਨੀ ਨੇ
ਦੇਖੋ, ਜੇ ਤਾਂ ਹਾਈ ਕਮਾਂਡ ਇਸ ਵਿਅਕਤੀ ਨੇ ਰਾਹੁਲ ਗਾਂਧੀ ਦੀ ਯਾਤਰਾ 'ਚ ਆਪਣੀ ਜਾਨ ਦਿੱਤੀ ਹੋਵੇ, ਇੱਕ ਤਰ੍ਹਾਂ ਰਾਹੁਲ ਗਾਂਧੀ ਦੀ ਯਾਤਰਾ ਚੱਲਦੇ ਹੋਏ ਉਹਨਾਂ ਨੇ ਆਪਣੇ ਅਖੀਰਲੇ ਸਾਹ ਲਏ, ਤੁਹਾਨੂੰ ਲੱਗਦਾ ਹੈ ਕਿ ਰਾਹੁਲ ਗਾਂਧੀ ਜੀ ਜਾਂ ਸੋਨੀਆ ਗਾਂਧੀ ਜੀ ਜਾਂ ਖੜਗੇ ਜੀ ਉਹ ਬਲੀਦਾਨ ਉਸ ਸ਼ਖਸ ਨੂੰ ਭੁੱਲਣਗੇ?
ਜੀ
ਔਰ ਚੰਨੀ ਜੀ ਜਿਹੜੇ
ਤਾਂ ਕੀ ਚੰਨੀ ਹੋਣੀ ਕੀ ਇਹ ਬਲੀਦਾਨ ਭੁੱਲ ਰਹੇ ਨੇ? ਚਰਨਜੀਤ ਸਿੰਘ ਚੰਨੀ ਹੋਣੀ ਇੱਕ ਵੱਡੇ ਜੀ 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 ਜੀ
ਮੇਰੀ ਗੱਲ ਤਾਂ ਪੂਰੀ ਹੋਣ ਦਿਓ, ਗੱਲ ਪੂਰੀ ਹੋਣ ਦਿਓ। ਕਿਆ ਇਹ ਸਭ ਕੁਝ ਦੇਖ ਕੇ ਉਹ ਇੱਕ ਪਾਸੇ ਚੌਧਰੀ ਪਰਿਵਾਰ ਹੈ, ਦੂਸਰੇ ਪਾਸੇ ਚਰਨਜੀਤ ਸਿੰਘ ਚੰਨੀ ਹੈ, ਜਿਹਨੂੰ ਬਹੁਤ ਘੱਟ ਸਮੇਂ ਦੇ ਵਿੱਚ CLP ਬਣਾ ਦਿੱਤਾ ਗਿਆ, ਫਿਰ ਮੰਤਰੀ ਬਣਾਇਆ, ਫਿਰ ਮੁੱਖ ਮੰਤਰੀ ਬਣਾਇਆ, ਫਿਰ ਉਹ ਜ਼ਮਾਨਤ ਆਪਣੀ ਬਚਾ ਨਹੀਂ ਸਕੇ।
ਜੀ,
ਤਾਂ ਕੰਪੈਰੀਜ਼ਨ ਤਾਂ ਪਾਰਟੀ ਨੇ ਕਰਨਾ।
ਮੈਂ ਉਹੀ ਕਹਿ ਰਿਹਾ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਹਾਈ ਕਮਾਂਡ ਬਲੀਦਾਨ ਜ਼ਰੂਰ ਵੇਖੂਗੀ, ਇਹ ਬਲੀਦਾਨ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਕਿਉਂ ਨਹੀਂ ਨਜ਼ਰ ਆ ਰਿਹਾ? ਹਾਲਾਂਕਿ ਚਰਨਜੀਤ ਸਿੰਘ ਚੰਨੀ ਤਾਂ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ, 13 ਲੋਕ ਸਭਾ ਸੀਟਾਂ ਨੇ, ਇੱਕ ਨੂੰ ਜੇ ਇੱਥੇ ਨਜ਼ਰਅੰਦਾਜ਼ ਵੀ ਕਰ ਦਿੰਦੇ ਤਾਂ ਕਿਸੇ ਹੋਰ ਥਾਂ ਦੇ ਉੱਤੇ ਵੀ ਜਾ ਕੇ ਲੜ ਸਕਦੇ ਸੀਗੇ। ਜਲੰਧਰ ਉੱਤੇ ਹੀ ਕਿਉਂ ਆਖਿਆ ਉਹਨਾਂ ਦੀ?
ਨਜ਼ਰ ਨਹੀਂ ਆ ਰਿਹਾ ਤਾਂ ਇਹ ਤਾਂ ਉਹੀ ਜਵਾਬ ਦੇ ਸਕਦੇ ਨੇ। ਵੈਸੇ ਤਾਂ ਹੁਣ ਪਿੱਛੇ ਜੇ ਆਪਰੇਸ਼ਨ ਕਰਾ ਕੇ ਆਏ ਅੱਖਾਂ ਦਾ, ਨਜ਼ਰ ਤਾਂ ਆਉਂਦਾ ਹੀ ਹੋਏਗਾ। ਉਹ ਤਾਂ ਇਹ ਸਵਾਲ ਤਾਂ ਤੁਸੀਂ ਉਹਨਾਂ ਨੂੰ ਪੁੱਛੋ।
ਪਰ ਲੱਗਦਾ ਕਿ ਤੁਹਾਡੀ ਅਪੀਲ ਹੈ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਕਿ ਸਾਡੇ ਪਰਿਵਾਰ ਨੇ ਜੋ ਇਹ ਦਿੱਤਾ ਹੈ ਕਾਂਗਰਸ ਪਾਰਟੀ ਨੂੰ ਇੰਨਾ ਸਮਾਂ, ਇੰਨਾ
ਚੰਨੀ ਦਾ ਜਲੰਧਰ 'ਚ ਕੋਈ ਲੈਣਾ ਦੇਣਾ ਹੀ ਨਹੀਂ ਭਾਈ ਸਾਹਿਬ। ਚੰਨੀ ਸਾਹਿਬ ਦਾ ਜਲੰਧਰ 'ਚ ਕੀ ਲੈਣਾ ਦੇਣਾ? ਜਲੰਧਰ ਦੇ ਲੋਕ ਕੋਈ ਐਸਾ ਨੁਮਾਇੰਦਾ ਕਦੀ ਵੀ ਸਵੀਕਾਰ ਨਹੀਂ ਕਰਨਗੇ ਜਿਹੜਾ ਕਿਰਾਏ ਦੀ ਕੋਠੀ ਜਾਂ ਆਪਣੀ ਯਾਰ ਦੋਸਤ ਦੀ ਕੋਠੀ ਜਾ ਕੇ ਇਲੈਕਸ਼ਨ ਲੜੇ। ਔਰ ਯਾਰ ਦੋਸਤ ਵੀ ਕੌਣ ਹੈ? ਜਿਹੜਾ ਕਾਂਗਰਸ ਪਾਰਟੀ ਦੇ ਖਿਲਾਫ ਵਿਧਾਨ ਸਭਾ ਇਲੈਕਸ਼ਨ ਲੜਿਆ ਹੋਵੇ ਸ਼੍ਰੋਮਣੀ ਅਕਾਲੀ ਦਲ ਦੀ ਸੀਟ ਤੋਂ।
ਕੌਣ ਹੈ ਉਹ ਯਾਰ ਦੋਸਤ, ਕੌਣ ਹੈ, ਨਾਮ ਦੱਸ ਸਕਦੇ ਹੋ?
ਮੇਰੇ ਖਿਆਲ ਉਹ ਸਾਡੇ ਪੁਰਾਣੇ ਕਾਂਗਰਸ ਦੇ ਇੱਕ ਸੀਗੇ ਸਾਡੇ ਸਾਥੀ, ਉਹ ਫਿਰ ਅਕਾਲੀ ਦਲ ਚਲੇ ਗਏ ਸੀ, ਫਿਰ ਉਹ ਅਕਾਲੀ ਦਲ ਤੋਂ ਇਲੈਕਸ਼ਨ ਲੜੇ ਸੀ, ਸੇਠ ਸਤਪਾਲ ਮੱਲ।
ਅੱਛਾ ਜੀ, ਤਾਂ ਜਲੰਧਰ ਵਾਲੇ ਕੀ ਹੁਣ ਚੌਧਰੀ ਪਰਿਵਾਰ ਦੇ ਉੱਤੇ ਹੀ ਆਪਣਾ ਭਰੋਸਾ ਜਤਾਉਣਗੇ ਕਾਂਗਰਸ ਦੇ?
ਜਲੰਧਰ ਵਾਲੇ ਹੁਣ ਪਤਾ ਨਹੀਂ ਵੀ ਚੰਨੀ ਸਾਹਿਬ, ਕਿਉਂਕਿ ਚੰਨੀ ਸਾਹਿਬ ਕਹਿੰਦੇ ਮੈਂ ਬੱਕਰੀਆਂ ਚੋਂਦਾ ਹਾਂ, ਮੈਂ ਉਹ ਗੁੱਲੀ ਡੰਡਾ ਖੇਡਦਾ ਹਾਂ, ਮੈਂ ਪਤੰਗ ਉਡਾਉਂਦਾ ਹਾਂ।
ਜੀ,
ਮੈਨੂੰ ਹੁਣ ਲੱਗਦਾ ਨਹੀਂ ਵੀ ਜਲੰਧਰ ਵਾਲੇ ਇਹਨਾਂ ਗੱਲਾਂ ਤੋਂ ਪ੍ਰਭਾਵਿਤ ਹੋਣਗੇ।
ਕਿਉਂਕਿ ਚਰਨਜੀਤ ਸਿੰਘ ਚੰਨੀ ਇਹ ਵੀ ਜ਼ਿਕਰ ਕਰਦੇ ਹੋਏ ਨਜ਼ਰ ਆਉਂਦੇ ਨੇ, ਕੈਲਕੂਲੇਸ਼ਨ ਇਹ ਵੀ ਲਗਾਉਂਦੇ ਹੋਏ ਨਜ਼ਰ ਆਉਣਗੇ ਕਿ ਦਲਿਤ ਫੈਕਟਰ ਜਿਹੜਾ ਹੈ ਉਹ ਚੱਲਿਆ ਉੱਥੇ, ਤਾਂ ਇਸ ਕਰਕੇ ਦਲਿਤ ਸੀਟ ਹੈ।
ਉਹ ਭਾਈ ਸਾਹਿਬ, ਜੇ ਦਲਿਤ ਫੈਕਟਰ ਚੱਲਦਾ ਚੰਨੀ ਜੀ ਦਾ, ਕੋਈ ਚੰਨੀ ਫੈਕਟਰ ਚੱਲਦਾ ਤਾਂ ਚੰਨੀ ਆਪ ਨਾ ਜਿੱਤ ਜਾਂਦੇ। ਦੁਆਬੇ ਦਾ ਇਤਿਹਾਸ ਕੱਢ ਲਓ, ਪਿਛਲੇ ਰਿਕਾਰਡ ਕੱਢ ਲਓ ਵਿਧਾਨ ਸਭਾ ਦੀ, ਇਹ 16ਵੀਂ ਵਿਧਾਨ ਸਭਾ ਹੈ ਔਰ ਚੌਧਰੀ ਪਰਿਵਾਰ ਦੀ 16ਵੀਂ ਰਿਪਰੈਜ਼ੈਂਟੇਸ਼ਨ ਹੈ। ਇਹ ਕਦੀ ਚੰਨੀ ਜੀ ਤਾਂ ਸਾਨੂੰ ਆ ਕੇ ਜਿਤਾ ਨਹੀਂ ਗਏ 16 ਵਿਧਾਨ ਸਭਾ ਇਲੈਕਸ਼ਨ ਤਾਂ 2 ਪਾਰਲੀਮੈਂਟ ਇਲੈਕਸ਼ਨ। ਮਾਸਟਰ ਗੁਰਬੰਤਾ ਸਿੰਘ ਜੀ ਮੇਰੇ ਦਾਦਾ ਜੀ 7 ਵਾਰ ਵਿਧਾਨ ਸਭਾ 'ਚ ਗਏ, 72 ਚ ਅਨਅਪੋਜ਼ ਜਿੱਤ ਕੇ ਗਏ। ਉਸ ਤੋਂ ਬਾਅਦ ਉਹਨਾਂ ਦੇ ਵੱਡੇ ਬੇਟੇ ਮੇਰੇ ਅੰਕਲ ਚੌਧਰੀ ਜਗਜੀਤ ਸਿੰਘ ਜੀ 5 ਵਾਰੀ ਆਏ, ਚੌਧਰੀ ਸੰਤੋਖ ਸਿੰਘ ਜੀ 2 ਵਾਰ ਰਹੇ। ਪਿਛਲੀ ਵਾਰੀ ਉਹਨਾਂ ਚੌਧਰੀ ਜਗਜੀਤ ਸਿੰਘ ਜੀ ਦਾ ਬੇਟਾ ਸੀ, ਐਤਕੀ ਮੈਂ ਹਾਂ। ਇਹ ਕੋਈ ਚੰਨੀ ਫੈਕਟਰ ਨਾਲ ਥੋੜੀ ਨਾ ਅਸੀਂ ਵਿਧਾਨ ਸਭਾ ਚ ਆ ਰਹੇ। ਔਰ ਵਿਧਾਨ ਸਭਾ ਵਿੱਚ ਤਾਂ ਪਿਛਲੀ ਵਾਰ ਵੀ 5 ਸਾਡੇ ਵਿਧਾਇਕ ਸੀ, ਐਤਕੀ ਵੀ 5 ਨੇ। ਔਰ ਜਦੋਂ 14 ਰਹਿ ਗਏ ਸੀ 2019 97 ਦੇ ਵਿੱਚ 14 ਵਿਧਾਇਕ ਰਹਿ ਗਏ ਸੀ, ਉਦੋਂ ਵੀ ਸਭ ਤੋਂ ਜ਼ਿਆਦਾ ਵਿਧਾਇਕ ਜਲੰਧਰ ਦੇ ਸੀ। ਉਦੋਂ ਕਿਹੜਾ ਫੈਕਟਰ ਕੋਈ ਚੰਨੀ ਸਾਹਿਬ ਤਾਂ ਉਦੋਂ ਮੇਰੇ ਖਿਆਲ ਸਿਆਸਤ 'ਚ ਵੀ ਨਹੀਂ ਆਏ।
ਠੀਕ ਹੈ ਵਿਕਰਮ ਜੀ, ਧੰਨਵਾਦ ਆਪਣੀ ਗੱਲਬਾਤ ਸਾਂਝੀ ਕਰਨ ਦੇ ਲਈ ਔਰ ਇਸ ਦੇ ਉੱਤੇ ਪ੍ਰਤੀਕਰਮ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਇੱਕ ਵਾਰੀ ਫੇਰ ਜੇ ਚੰਨੀ ਸਾਹਿਬ ਸੁਣ ਰਹੇ ਨੇ ਜਾਂ ਸੁਣਨਗੇ ਜਾਂ ਕੋਈ ਉਹਨਾਂ ਨੂੰ ਲਿੰਕ ਭੇਜੇਗਾ, ਉਹਨਾਂ ਨੂੰ ਬਹੁਤ ਬਹੁਤ ਜਨਮ ਦਿਨ ਦੀ ਵਧਾਈ ਦਿੰਦਾ ਹੈ। ਔਰ ਚਮਕੌਰ ਸਾਹਿਬ ਵਾਲਿਆਂ ਨੂੰ ਵੀ ਅਪੀਲ ਕਰਦਾ ਹੈ ਕਿ ਚੰਨੀ ਸਾਹਿਬ ਦਾ ਜਿਹੜਾ ਕੇਕ ਹੈ ਉਹ ਚਮਕੌਰ ਸਾਹਿਬ ਵਾਲੇ ਵੀ ਆ ਕੇ ਕਟਾਉਣ। ਇੰਨੀ ਦੂਰੋਂ ਆਇਆ ਕੇਕ ਕਈ ਵਾਰੀ ਖੱਟਾ ਹੋ ਜਾਂਦਾ ਹੈ।